ਪੰਜਾਬ ਸਰਕਾਰ ਦੇ vigilance bureau ਵੱਲੋਂ Bikram Singh Majithia ਦੇ ਖਿਲਾਫ ਦਰਜ ਕੀਤੀ ਗਈ ਐਫ ਆਈ ਆਰ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ। ਐਫ ਆਈ ਆਰ ਦੇ ਵਿੱਚ ਵੱਡੇ ਦੋਸ਼, ਪੰਜਾਬ ਪੁਲਿਸ ਦੀ ਹੋਈ ਇੱਕ ਜਾਂਚ ਦੇ ਵਿੱਚ ਦੋਸ਼ ਲੱਗੇ ਨੇ ਕਿ Bikram Singh Majithia ਨੇ ਐਮਐਲਏ ਬਣਨ ਤੋਂ ਬਾਅਦ ਗੈਰ ਕਾਨੂੰਨੀ ਤੌਰ ਤੇ ਜਿਹੜੀ ਕਮਾਈ ਕੀਤੀ ਆ, ਉਹ ਕਮਾਈ ਲਗਭਗ ਪੰਜ ਸੌ ਚਾਲੀ ਕਰੋੜ ਰੁਪਏ ਦੀ ਕਮਾਈ ਦਾ ਜ਼ਿਕਰ ਐਫ ਆਈ ਆਰ ਦੇ ਵਿੱਚ ਦਰਜ ਕੀਤਾ ਗਿਆ। ਐਫ ਆਈ ਆਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਪਰਿਵਾਰਕ ਮੈਂਬਰਾਂ, ਜਿਨ੍ਹਾਂ ਦੇ ਵਿੱਚ ਵਿਧਾਇਕ Ganieve Kaur Majithia, ਜੋ ਮਜੀਠੀਆ ਪਰਿਵਾਰ ਵੱਲੋਂ ਚਲਾਈਆਂ ਜਾਂਦੀਆਂ ਕੰਪਨੀਆਂ ਦੇ ਵਿੱਚ ਡਾਇਰੈਕਟਰ ਵੀ ਨੇ, ਉਹਨਾਂ ਸਮੇਤ ਹੋਰਾਂ ਨੂੰ ਵੀ ਪਰਿਵਾਰਕ ਮੈਂਬਰਾਂ ਨੂੰ ਤਫਤੀਸ਼ ਲਈ ਬੁਲਾਇਆ ਜਾ ਸਕਦਾ। ਤੇ ਕੁੱਲ ਮਿਲਾ ਕੇ ਕਹਿ ਸਕਦੇ ਕਿ ਜਿੱਥੇ Bikram Singh Majithia ਦੀ ਗ੍ਰਿਫਤਾਰੀ ਹੋਈ ਆ, ਉੱਥੇ ਸਰਕਾਰ ਨੂੰ ਅਗਰ ਮਹਿਸੂਸ ਹੋਇਆ ਜਾਂ ਲੋੜ ਪਈ ਤਾਂ ਫਿਰ ਐਮਐਲਏ Ganieve Kaur Majithia ਸਮੇਤ ਬਾਕੀ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਵੀ ਪੰਜਾਬ ਪੁਲਿਸ ਜਾਂ ਪੰਜਾਬ vigilance ਗ੍ਰਿਫਤਾਰ ਕਰ ਸਕਦੀ ਹੈ। ਐਫ ਆਈ ਆਰ ਕੋਈ ਸੱਤ page the F I R ਦੇ ਵਿੱਚ ਇਹ ਸਭ ਕੁਝ ਖੁਲਾਸੇ ਜਾਂ ਦੋਸ਼ ਜਿਹੜੇ ਨੇ ਉਹ ਲਗਾਏ ਗਏ ਨੇ। ਖੁਦ ਜਿਹੜੀ ਸ਼ਿਕਾਇਤ ਇਸ ਕੇਸ ਦੇ ਵਿੱਚ Bikram Singh Majithia ਨੂੰ ਅੱਜ ਸਵੇਰੇ ਅੰਮ੍ਰਿਤਸਰ ਅੰਮ੍ਰਿਤਸਰ ਸਥਿਤ ਉਹਨਾਂ ਦੇ ਘਰ ਨੌ ਵਜੇ ਉਹਨਾਂ ਨੂੰ ਸਵੇਰੇ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਇਸ ਕੇਸ ਦੀ ਜਿਹੜੀ ਸ਼ਿਕਾਇਤ ਆ ਜਾਂ ਸ਼ਿਕਾਇਤਕਰਤਾ, ਉਹ ਖੁਦ ਸਹਾਇਕ inspector general A I G flying squad Swarndeep Singh ਹੋਣੀ ਆ। ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਹੀ punjab vigilance bureau ਨੇ Bikram Singh Majithia ਨੂੰ ਗ੍ਰਿਫਤਾਰ ਕੀਤਾ, ਜਿਹਦੇ ਚੱਲਦਿਆਂ ਉਹਨਾਂ ਦੇ ਖਿਲਾਫ ਜਿਹੜਾ ਪੀਸੀ ਅਮੈਂਡਮੈਂਟ ਉੱਨੀ ਸੌ ਅਠਾਸੀ ਜਿਹੜਾ ਐਕਟ ਆ, ਦੋ ਹਜ਼ਾਰ ਅਠਾਰਾਂ ਬਾਅਦ ਚ ਅਮੈਂਡਮੈਂਟ ਹੋਇਆ, ਉਹਦੇ ਤਹਿਤ ਸੈਕਸ਼ਨ ਤੇਰਾਂ ਇੱਕ ਬੀ ਅਤੇ ਤੇਰਾਂ ਦੋ ਦੇ ਤਹਿਤ ਜਿਹੜਾ ਵਾ ਉਹ ਕੇਸ ਦਰਜ ਕੀਤਾ ਗਿਆ, ਜਿਹਦੇ ਚੱਲਦਿਆਂ ਜਿਹੜੀ ਐਫ ਆਈ ਆਰ ਦੇ ਵਿੱਚ ਜ਼ਿਕਰ ਕੀਤਾ ਗਿਆ, ਉਹ ਵੀ ਤੁਹਾਡੇ ਨਾਲ ਜ਼ਿਕਰ ਕਰਦੇ ਹਾਂ, ਜਿਹਦੇ 'ਚ ਕੀ ਕੁਝ ਲਿਖਿਆ ਹੈਗਾ। ਉਹਦੇ 'ਚ ਲਿਖਿਆ ਗਿਆ ਹੈਗਾ ਕਿ ਐਫ ਆਈ ਆਰ ਜਿਹੜਾ ਕੰਟੈਂਟ ਉਹਦੇ 'ਚ ਕੀ ਆ, ਪੁਲਿਸ ਭਾਸ਼ਾ ਦੇ ਵਿੱਚ ਹੀ ਪੜ੍ਹਨ ਦਾ ਯਤਨ ਕਰਾਂਗੇ, ਜਿਸ ਹਿਸਾਬ ਦੇ ਨਾਲ ਐਫ ਆਈ ਆਰ ਜਿਹੜੀ ਆ ਉਹ ਲਿਖੀ ਗਈ ਹੈ, ਜਿਹਦੇ 'ਚ ਲਿਖਿਆ ਗਿਆ ਕਿ ਪਹਿਲੀ ਸੂਚਨਾ ਰਿਪੋਰਟ ਦਾ ਮਜ਼ਮੂਨ ਜੇਕਰ ਲੋੜ ਹੋਵੇ ਤਾਂ ਅਲੱਗ ਕਾਗਜ਼ ਨਾਲ ਨੱਥੀ ਕਰ ਲਿਆ ਜਾਵੇ। ਇੰਚਾਰਜ ਅਫਸਰ ਥਾਣਾ vigilance bureau ਫੇਸ ਇੱਕ ਪੰਜਾਬ ਐਟ ਮੋਹਾਲੀ, ਮੁੱਖ ਦਫ਼ਤਰ vigilance bureau ਪੰਜਾਬ ਵੱਲੋਂ ਪੱਤਰ ਨੰਬਰ ਪੱਚੀ ਹਜ਼ਾਰ ਸੱਤਰ ਐਸ ਪੰਜ ਮਿਤੀ ਚੌਵੀ ਜੂਨ ਵੀਹ ਸੌ ਪੱਚੀ ਸਮੇਤ ਰਿਕਾਰਡ ਇਸ ਦਫ਼ਤਰ ਵਿੱਚ ਪ੍ਰਾਪਤ ਹੋਇਆ, ਜਿਸ ਵਿੱਚ ਲਿਖਿਆ ਗਿਆ ਕਿ ਮਾਨਯੋਗ Director General of Police Punjab ji ਦੇ ਦਫ਼ਤਰ ਦੇ ਪੱਤਰ ਨੰਬਰ P S D G P P B ਮਿਤੀ ਸੱਤ ਛੇ ਵੀਹ ਸੌ ਪੱਚੀ ਰਾਹੀਂ ਮੁਕੱਦਮਾ ਨੰਬਰ ਦੋ ਮਿਤੀ ਵੀਹ ਦਸੰਬਰ ਵੀਹ ਸੌ ਇੱਕੀ ਅੰਡਰ ਸੈਕਸ਼ਨ ਪੱਚੀ ਸਤਾਈ ਏ ਉਨੱਤੀ N D P S act ਉੱਨੀ ਸੌ ਪਚਾਸੀ ਥਾਣਾ Punjab State Crime S A S Nagar ਦੀ ਤਫਤੀਸ਼ ਕਰ ਰਹੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੀ ਪ੍ਰਾਪਤ ਹੋਈ ਰਿਪੋਰਟ ਨੰਬਰ ਦੋ ਸੌ ਬਾਨਵੇਂ ਓਬਲੀਕ ਐਸ I T ਮਿਤੀ ਸੱਤ ਜੂਨ ਵੀਹ ਸੌ ਪੱਚੀ ਨੂੰ ਇਸ ਦਫ਼ਤਰ ਵਿੱਚ ਵਿਚਾਰਨ ਉਪਰੰਤ ਬਿਕਰਮਜੀਤ ਸਿੰਘ ਮਜੀਠੀਆ ਪੁੱਤਰ ਸਤਿਆਜੀਤ ਸਿੰਘ ਮਜੀਠੀਆ ਵਿਰੁੱਧ ਅੰਡਰ ਸੈਕਸ਼ਨ ਤੇਰਾਂ ਇੱਕ ਬੀ ਅਤੇ ਤੇਰਾਂ ਦੋ ਪੀਸੀ ਐਕਟ ਉੱਨੀ ਸੌ ਅਠਾਸੀ Amendment by P C Amendment Act ਦੋ ਹਜ਼ਾਰ ਅਠਾਰਾਂ ਤਹਿਤ ਮੁਕੱਦਮਾ ਦਰਜ ਕਰਨ ਦਾ ਫੈਸਲਾ ਲਿਆ ਗਿਆ ਹੈ ਅਤੇ ਮੁੱਖ ਦਫ਼ਤਰ ਵੱਲੋਂ Bikram Singh Majithia ਵਿਰੁੱਧ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰਨ ਲਈ ਲਿਖਿਆ ਗਿਆ ਹੈ। ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਦੇ ਪੱਤਰ ਨੂੰ ਵਾਚਣ ਤੋਂ ਪਾਇਆ ਗਿਆ ਹੈ ਕਿ ਮਾਨਯੋਗ Director General of Punjab Police ਨੇ ਆਪਣੇ ਦਫ਼ਤਰ ਦੇ ਪੱਤਰ ਨੰਬਰ ਛੱਬੀ ਵੀਹ P S D G P P B ਮਿਤੀ ਸੱਤ ਜੂਨ ਵੀਹ ਸੌ ਪੱਚੀ ਰਾਹੀਂ ਮੁਕੱਦਮਾ ਨੰਬਰ ਦੋ ਮਿਤੀ ਵੀਹ ਬਾਰਾਂ ਵੀਹ ਸੌ ਇੱਕੀ ਅੰਡਰ ਸੈਕਸ਼ਨ ਪੱਚੀ ਸਤਾਈ ਏ ਉਨੱਤੀ ਐਨਡੀਪੀਐਸ ਐਕਟ ਉੱਨੀ ਸੌ ਪਚਾਸੀ ਥਾਣਾ ਪੰਜਾਬ ਸਟੇਟ ਕ੍ਰਾਈਮ ਐਸਐਸ ਨਗਰ ਦੀ ਤਫਤੀਸ਼ ਕਰ ਰਹੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੀ ਰਿਪੋਰਟ ਨੰਬਰ ਦੋ ਸੌ ਬਾਨਵੇਂ ਸਪੈਸ਼ਲ ਇਨਵੈਸਟੀਗੇਸ਼ਨ ਮਿਤੀ ਸੱਤ ਜੂਨ ਵੀਹ ਸੌ ਪੱਚੀ ਮੁੱਖ ਡਾਇਰੈਕਟਰ vigilance bureau Punjab ਨੂੰ ਭੇਜ ਕੇ ਲਿਖਿਆ ਗਿਆ ਕਿ ਇਹ ਜਿਹੜੇ ਲੈਟਰ ਜਿਹੜਾ ਨਾਲ ਲਾਇਆ ਗਿਆ, ਉਹਦੇ ਤਹਿਤ ਜਿਹੜੀ ਆ ਤਫਤੀਸ਼ ਜਿਹੜੀ ਕੀਤੀ ਜਾਵੇ। ਉਹਦੇ 'ਚ ਲਿਖਿਆ ਗਿਆ, ਜਿਹੜਾ ਇੰਗਲਿਸ਼ ਭਾਸ਼ਾ ਦੇ ਵਿੱਚ ਲਿਖਿਆ, ਉਹ ਵੀ ਪੜ੍ਹ ਕੇ ਸੁਣਾ ਦਿੰਦੇ ਕਿ "Please find enclosed letter number two ninety two oblique S I T dated ਸੱਤ ਜੂਨ ਵੀਹ ਸੌ ਪੱਚੀ, original from page ਇੱਕ ਤੋਂ ਚਾਰ ਅਤੇ ਅਟੈਚਮੈਂਟ ਅਨੈਕਸਚਰ ਇੱਕ ਤੋਂ ਚਾਰ, ਚਾਰ ਪੇਜ, ਟੋਟਲ ਅੱਠ page, from Special Investigation Team investigation F I R number ਦੋ dated ਵੀਹ ਦਸੰਬਰ ਵੀਹ ਸੌ ਇੱਕੀ ਅੰਡਰ ਸੈਕਸ਼ਨ ਪੱਚੀ ਸਤਾਈ ਏ ਉਨੱਤੀ ਐਨਡੀਪੀਐਸ ਐਕਟ ਉੱਨੀ ਸੌ ਪਚਾਸੀ, Police Station Punjab State Crime Mohali, regarding heavy illicit enrichment of more than five forty crore worth of financial transaction by Bikram Singh Majithia, ਕਿ ਜਿਹੜੀ Bikram Singh Majithia ਵੱਲੋਂ ਪੰਜ ਸੌ ਚਾਲੀ ਕਰੋੜ ਜਿਹੜੀ ਗੈਰ ਕਾਨੂੰਨੀ ਤੌਰ ਤੇ ਕਮਾਈ ਕੀਤੀ ਗਈ ਆ, ਉਹ ਉਹਦਾ ਚ ਜ਼ਿਕਰ ਕੀਤਾ ਗਿਆ। ਔਰ ਇਹਦੇ ਚ ਵੀ ਇਹ ਵੀ ਲਿਖਿਆ ਗਿਆ ਕਿ ਜਿਹੜਾ ਸੱਤ ਜੂਨ ਵੀਹ ਸੌ ਪੱਚੀ ਨੂੰ ਐਸਆਈਟੀ ਨੇ ਜਿਹੜਾ ਲੈਟਰ ਦਿੱਤਾ, ਜਿਹਦੇ ਚ ਚਾਰ ਪੇਜ ਨੇ, ਉਹ ਇਸ ਜਿਹੜੀ ਐਫ I ਦੇ ਨਾਲ ਦਰਜ ਨੇ, ਜਿਹਦੇ ਚ ਲਿਖਿਆ ਗਿਆ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੀ ਰਿਪੋਰਟ ਨੰਬਰ ਦੋ ਸੌ ਬਾਨਵੇਂ ਐਸਆਈਟੀ ਮਿਤੀ ਸੱਤ ਛੇ ਵੀਹ ਸੌ ਪੱਚੀ ਨੂੰ ਲਿਖਿਆ ਗਿਆ ਕਿ ਐਫ I R number ਦੋ ਵੀਹ ਦਸੰਬਰ ਵੀਹ ਸੌ ਇੱਕੀ ਰਜਿਸਟਰਡ ਅੰਡਰ ਸੈਕਸ਼ਨ ਪੱਚੀ ਸਤਾਈ ਏ ਤੇ ਉਨੱਤੀ of N D P S Act ਉੱਨੀ ਸੌ ਪਚਾਸੀ at Punjab State Crime Police Station S S Nagar Mohali against Bikram Singh Majithia and other is being investigation by the Special Investigation Team and has uncovered substantial evidence indicated acquisition of assets disproportionate of the known source of income of Bikram Singh Majithia and his wife Ganieve Kaur, that Bikram Singh Majithia has accumulated a vast wealth, property and business interest in his name or the name of his family members, which appear to be grossly disproportionate to his legitimate income. In the course of investigation, the material collected established that the assets have been acquired through proceeding of illegal activity and it amounts of illicit enrichment of resources. ਅੱਗੇ ਇਹ ਵੀ ਲਿਖਿਆ ਗਿਆ, ਕਿਉਂਕਿ ਜਿਹੜੀ ਐਫ ਆਈ ਆਰ ਕਾਪੀ ਕਾਫੀ ਧੁੰਦਲੀ ਹੈ, ਜਿਹੜੀ ਤੁਹਾਨੂੰ ਅਸੀਂ ਜਿਹੜਾ ਅਸੀਂ ਤੁਹਾਨੂੰ ਪੜ੍ਹ ਕੇ ਸੁਣਾ ਰਹੇ ਹਾਂ, ਉਸ ਕਾਪੀ ਦੀ ਜਿਹੜੀ ਕਾਫੀ ਜਿਹੜੀ ਇਹ ਧੁੰਦਲੀ ਜਿਹੜੀ ਆ ਕਿੰਨਾ ਪ੍ਰਿੰਟ ਹੋਈ ਹੈ, ਕਿਉਂਕਿ ਜਿਹੜੀ ਸਾਨੂੰ ਕਾਪੀ ਮਿਲੀ ਹੈ ਜਾਂ ਜਿਹੜੀ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆ ਜਾਂ ਕੀਤੀ ਗਈ ਆ, ਉਹਦੇ ਮੁਤਾਬਕ ਜਿਹੜੀ ਪੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਕਾਫੀ ਜਿਹੜਾ ਕਲੀਅਰ ਨਹੀਂ ਪੜ੍ਹਿਆ ਜਾ ਰਿਹਾ, ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਐਫ ਆਈ ਆਰ ਦੇ ਵਿੱਚ ਹੋਰ ਕੀ ਲਿਖਿਆ ਗਿਆ। ਅਗਲਾ ਇਹਦੇ 'ਚ ਲਿਖਿਆ ਕਿ ਬਿਫੋਰ ਬਿਕਮਿੰਗ ਐਮ ਐਲ ਏ ਦੋ ਹਜ਼ਾਰ ਸੱਤ, ਦੋ ਹਜ਼ਾਰ ਸੱਤ ਤੋਂ ਪਹਿਲਾਂ, ਐਮ ਐਲ ਏ ਬਣਨ ਤੋਂ ਪਹਿਲਾਂ ਜਿਹੜੀਆਂ ਹੇਠਲੀਆਂ ਕੰਪਨੀਆਂ ਜਿਹੜੀ Bikram Singh Majithia ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਡਾਇਰੈਕਟਰ ਅਤੇ ਸ਼ੇਅਰ ਹੋਲਡਰ ਦੇ ਤੌਰ ਤੇ ਚਲਾਈਆਂ ਜਾ ਰਹੀਆਂ, ਉਹਦਾ ਵੀ ਜ਼ਿਕਰ ਕੀਤਾ ਗਿਆ। ਸਰਾਇਆ ਸ਼ੂਗਰ ਮਿਲ ਲਿਮਟਿਡ ਆ, ਇਹ ਜਿਹੜੀ ਆ ਬਾਅਦ ਚ ਮਰਜ ਸੱਤਿਆ ਬਾਅਦ ਚ ਇਹ ਮਰਜ ਹੋ ਗਈ ਸੀ ਸਰਾਇਆ ਇੰਡਸਟਰੀ ਲਿਮਟਿਡ ਦੋ ਹਜ਼ਾਰ ਨੌ ਦੋ ਹਜ਼ਾਰ ਦਸ, ਜਦ ਕਿ ਪਹਿਲੀ ਜਿਹੜੀ ਸ਼ੂਗਰ ਮਿਲ ਉਹ ਅਠਾਰਾਂ ਅਕਤੂਬਰ ਉੱਨੀ ਸੌ ਛਪੰਜਾ ਚ ਚਾਲੂ ਹੋਈ ਸੀ ਤੇ ਜਿਹੜੀ ਬਾਅਦ ਚ ਦੋ ਹਜ਼ਾਰ ਨੌ ਦੋ ਹਜ਼ਾਰ ਦਸ ਦੇ ਵਿੱਚ ਸਰਾਇਆ ਇੰਡਸਟਰੀ ਲਿਮਟਿਡ ਦੇ ਵਿੱਚ ਮਰਜ ਹੋ ਗਈ ਸੀ। ਇਸ ਤਰ੍ਹਾਂ ਇੱਕ ਹੋਰ ਕੰਪਨੀ ਸਰਾਇਆ ਇੰਡਸਟਰੀ ਲਿਮਟਿਡ, ਜਿਹੜੀ ਦੋ ਅਪ੍ਰੈਲ ਉੱਨੀ ਸੌ ਅੱਸੀ ਦੇ ਵਿੱਚ ਸ਼ੁਰੂ ਕੀਤੀ ਗਈ ਇਸ ਪਰਿਵਾਰ ਵੱਲੋਂ। ਫਿਰ ਸਰਾਇਆ ਐਵੀਏਸ਼ਨ ਪ੍ਰਾਈਵੇਟ ਲਿਮਟਿਡ, ਜਿਹੜੀ ਸਤਾਈ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਚਾਲੂ ਕੀਤੀ ਗਈ ਸੀ। ਇਸ ਤੋਂ ਇਲਾਵਾ ਪੈਰੇਜ਼ਾਈਨ ਸਾਰਿਆ ਆਰਗੈਨਿਕ ਪ੍ਰਾਈਵੇਟ ਲਿਮਟਿਡ, ਇਹ ਪੰਦਰਾਂ ਦਸੰਬਰ ਉੱਨੀ ਸੌ ਅਠਾਨਵੇਂ ਨੂੰ ਸ਼ੁਰੂ ਕੀਤੀ ਗਈ। ਇਹਦੇ ਚ ਲਿਖਿਆ ਗਿਆ ਕਿ when Bikram Singh Majithia became minister in non conventional energy sector। ਉਸ ਤੋਂ ਬਾਅਦ ਕਹਿੰਦੇ ਕਿ ਜਦੋਂ Bikram Singh Majithia ਅਕਾਲੀ ਸਰਕਾਰ ਦੇ ਵਿੱਚ ਜਿਹੜੇ ਊਰਜਾ ਮੰਤਰੀ ਬਣਦੇ ਹੈਗੇ ਨੇ, ਤੇ ਫਿਰ ਜਿਹੜੀ ਆ ਸਾਰਾ ਇੰਡਸਟਰੀ ਲਿਮਟਿਡ ਆ ਉਹ ਇਨਕਾਰਪੋਰੇਟ ਜਿਹੜੀਆਂ ਹੇਠਾਂ ਫਿਰ ਉਹ ਜਿਹੜੀਆਂ ਪੰਜ ਪਾਵਰ ਕੰਪਨੀਆਂ ਜਿਹੜੀਆਂ ਵਾ ਉਹ ਰਜਿਸਟਰਡ ਹੁੰਦੀਆਂ ਨੇ ਤੇ ਉਹਦੇ ਚ ਮਰਜ ਹੋ ਜਾਂਦੀਆਂ। ਜਿਹੜੀ ਮਿਨਿਸਟਰ ਬਣਨ ਤੋਂ ਬਾਅਦ Bikram Singh Majithia ਜਦੋਂ ਮਿਨਿਸਟਰ ਬਣ ਜਾਂਦੇ ਨੇ ਅਕਾਲੀ ਬੀਜੇਪੀ ਦੀ ਸਰਕਾਰ 'ਚ ਪਹਿਲੀ ਦਫਾ, ਉਹਦੇ 'ਚ ਫਿਰ ਸਰਾਇਆ ਰੈਵਨਿਊਬਲ ਐਨਰਜੀ ਪ੍ਰਾਈਵੇਟ ਲਿਮਟਿਡ, ਇਹਦੀ ਹੋਲਡਿੰਗ ਕੰਪਨੀ ਕਿਹੜੀ ਸੀ? ਸਰਾਇਆ ਇੰਡਸਟਰੀ ਲਿਮਟਿਡ, ਜਿਹੜੀ ਚਾਲੂ ਕਦੋਂ ਹੋਈ? ਵੀਹ ਜਨਵਰੀ ਦੋ ਹਜ਼ਾਰ ਨੌਂ ਦੇ ਵਿੱਚ। ਫਿਰ ਗੁਰਦਾਸਪੁਰ ਪਾਵਰ ਲਿਮਟਿਡ ਤੇ ਬਟਾਲਾ power private limited, Ajnala power private limited, ਇਹ ਜਿਹੜੀ ਸਰਾਇਆ ਰੀਨਿਊਏਬਲ ਐਨਰਜੀ ਦੇ ਵਿੱਚ ਨੌਂ ਅਪ੍ਰੈਲ ਦੋ ਹਜ਼ਾਰ ਨੌਂ ਨੂੰ ਇਹ ਤਿੰਨੇ ਜਿਹੜੀਆਂ ਮਰਜ ਹੋ ਜਾਂਦੀਆਂ। ਇਸੇ ਤਰ੍ਹਾਂ ਨਵਾਂ ਸ਼ਹਿਰ ਪਾਵਰ ਪ੍ਰਾਈਵੇਟ ਲਿਮਟਿਡ, ਇਹ ਵੀ ਨੌਂ ਅਪ੍ਰੈਲ ਦੋ ਹਜ਼ਾਰ ਨੌਂ ਨੂੰ ਚਾਲੂ ਹੁੰਦੀ ਹੈ। ਇਸ ਤੋਂ ਇਲਾਵਾ prime air ambulance private limited, ਇਹ ਸਰਾਇਆ ਐਵੀਏਸ਼ਨ ਪ੍ਰਾਈਵੇਟ ਲਿਮਟਿਡ ਹੈ, ਜਿਹੜੀ ਦਸ ਜੁਲਾਈ ਦੋ ਹਜ਼ਾਰ ਨੌਂ ਨੂੰ ਚਾਲੂ ਹੁੰਦੀ ਹੈ। ਇਹਦੇ 'ਚ ਫਿਰ ਲਿਖਿਆ ਗਿਆ, ਇੱਕ ਚਾਰਟ ਵੀ ਬਣਾਇਆ ਗਿਆ, ਉਹ ਚਾਰਟ ਵੀ ਤੁਹਾਨੂੰ ਦਿਖਾ ਦਿੰਦੇ ਸਾਰਾ ਸਕਰੀਨ ਦੇ ਵਿੱਚ ਚਾਰਟ ਹੈ। ਚਾਰਟ ਦੇ ਰਾਹੀਂ ਸਮਝਾਉਣ ਦਾ ਯਤਨ ਕਰਦੇ ਕਿ ਜਿਹੜੀ ਸਰਾਇਆ ਇੰਡਸਟਰੀ ਲਿਮਟਿਡ ਹੈ, ਉੱਨੀ ਸੌ ਅੱਸੀ ਚ ਪੇਰੈਂਟਸ ਕੰਪਨੀ ਆ, ਇਹ ਅਲਕੋਹਲ ਸ਼ਰਾਬ ਦੀ ਇੱਕ ਫੈਕਟਰੀ ਸੀ। ਉਸ ਤੋਂ ਬਾਅਦ ਇਹਦੇ ਅੰਡਰ ਦੋ ਬਣਦੀਆਂ ਨੇ, ਇੱਕ ਸਰਾਇਆ ਐਵੀਏਸ਼ਨ ਪ੍ਰਾਈਵੇਟ ਲਿਮਟਿਡ, ਉਹ ਉੱਨੀ ਸੌ ਬਾਨਵੇਂ ਚ, ਜਿਹਦੇ ਚ ਛੱਤੀ ਫੀਸਦੀ ਐਸੋਸੀਏਟ ਕੰਪਨੀ ਦੇ ਸ਼ੇਅਰ ਸੀ। ਇਸੇ ਤਰ੍ਹਾਂ ਇੱਕ ਹੋਰ ਸ਼ਰਾਬ ਅਲਕੋਹਲ ਬਿਜ਼ਨਸ ਅਲਕੋਹਲ ਬਿਜ਼ਨਸ ਦੇ ਥੱਲੇ ਇੱਕ ਦੂਜੀ ਕੰਪਨੀ ਬਣਦੀ ਆ, ਉਹ ਸਰਾਇਆ ਰੈਵਨਿਊ ਐਨਰਜੀ ਪ੍ਰਾਈਵੇਟ ਲਿਮਟਿਡ, ਜਿਹੜੀ ਦੋ ਹਜ਼ਾਰ ਅੱਠ ਦੋ ਹਜ਼ਾਰ ਨੌਂ ਚ ਸ਼ੁਰੂ ਹੁੰਦੀ ਹੈ, ਸੌ ਪਰਸੈਂਟ ਸਬਸਾਈਡਰੀ ਹੈ। ਫਿਰ ਸਰਾਇਆ ਐਵੀਏਸ਼ਨ ਪ੍ਰਾਈਵੇਟ ਲਿਮਟਿਡ ਦੇ ਥੱਲੇ ਇੱਕ ਹੋਰ ਕੰਪਨੀ ਬਣਦੀ ਆ, ਉਹ prime air ambulance private limited, ਦੋ ਹਜ਼ਾਰ ਨੌਂ ਦੇ ਵਿੱਚ ਇਹ ਐਸੋਸੀਏਟ ਜਿਹੜੀ ਆ ਉਹ ਕੰਪਨੀ ਆ। ਇਸ ਤੋਂ ਬਾਅਦ ਜਿਹੜੀ ਸਰਾਇਆ ਰਿਨਿਊਏਬਲ ਐਨਰਜੀ ਜਿਹੜੀ ਆ ਦੋ ਹਜ਼ਾਰ ਅੱਠ ਦੋ ਹਜ਼ਾਰ ਨੌਂ ਚ ਬਣਦੀ ਆ, ਉਹਦੇ ਥੱਲੇ ਚਾਰ ਕੰਪਨੀਆਂ ਹੋਰ ਬਣਦੀਆਂ, ਜਿਹਦੇ ਚ ਗੁਰਦਾਸਪੁਰ ਪ੍ਰਾਈਵੇਟ ਲਿਮਟਿਡ ਦੋ ਹਜ਼ਾਰ ਨੌਂ, ਇਹਦੇ ਚ ਵੀ ਸੌ ਪਰਸੈਂਟ ਆ। ਬਟਾਲਾ ਪਾਵਰ ਪ੍ਰਾਈਵੇਟ ਲਿਮਟਿਡ, ਇਹਦੇ ਚ ਵੀ ਸੌ ਪਰਸੈਂਟ ਆ। ਅਜਨਾਲਾ ਪਾਵਰ ਪ੍ਰਾਈਵੇਟ ਲਿਮਟਿਡ, ਇਹ ਵੀ ਸੌ ਪਰਸੈਂਟ। ਨਵਾਂ ਸ਼ਹਿਰ ਪਾਵਰ ਪ੍ਰਾਈਵੇਟ ਲਿਮਟਿਡ, ਇਹ ਵੀ ਸੌ ਪਰਸੈਂਟ। ਇਹ ਚਾਰੇ ਦੋ ਹਜ਼ਾਰ ਨੌਂ ਦੋ ਹਜ਼ਾਰ ਦਸ ਦੇ ਦਰਮਿਆਨ ਬਣਦੀਆਂ ਤੇ ਇਹਦੇ ਚ ਸਾਰਿਆਂ ਚ ਸੌ ਫੀਸਦ ਜਿਹੜੀ ਆ ਉਹ ਸਬਸਾਈਡਰੀ ਆ। ਇਸ ਤੋਂ ਇਲਾਵਾ ਜਿਹੜਾ ਅੱਗੇ ਜਿਹੜੇ ਲਿਖਿਆ ਗਿਆ ਕਿ ਇਹਦੇ ਵਿੱਚ ਜਿਹੜਾ ਜ਼ਿਕਰ ਕੀਤਾ ਗਿਆ, ਸਭ ਤੋਂ ਵੱਡੀ ਗੱਲ ਉਸ ਤੋਂ ਬਾਅਦ ਲਿਖਿਆ ਜਾਂਦਾ ਹੈਗਾ ਕਿ ਜਿਹੜੀ ਅਚਾਨਕ ਜਿਹੜੀ ਟ੍ਰਾਂਜੈਕਸ਼ਨ ਦਾ ਜ਼ਿਕਰ ਕੀਤਾ ਗਿਆ ਕਿ ਜਿਹੜੀ ਸਰਾਇਆ suddenly acquired wealth and got the cash amount deposited ਇੱਕ ਸੌ ਇਕਾਹਠ ਕਰੋੜ ਅਪਰੋਕਸੀਮੇਟਲੀ, ਜਿਹੜਾ ਵਾ ਇਹ ਕੈਸ਼ ਜਿਹੜੇ ਨਗਦ ਜਿਹੜੇ ਨੇ ਪੈਸੇ ਜਮ੍ਹਾਂ ਹੁੰਦੇ ਬੈਂਕ ਖਾਤੇ, ਜਿਹੜੀ ਸਰਾਇਆ ਕੰਪਨੀ ਦਾ ਜ਼ਿਕਰ ਕੀਤਾ ਗਿਆ, ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਦਾ ਇਸ ਐਫ ਆਈ ਆਰ ਦੇ ਵਿੱਚ ਜ਼ਿਕਰ ਕੀਤਾ। ਨਾਲੇ ਦੱਸਿਆ ਜਾ ਰਿਹਾ ਕਿ ਜਿੱਥੇ ਇੱਕ ਸੌ ਇਕਾਹਠ ਕਰੋੜ ਰੁਪਈਆ ਕੈਸ਼ ਹੁੰਦਾ, ਉੱਥੇ ਹੀ ਇੱਕ ਸੌ ਇਕਤਾਲੀ ਕਰੋੜ ਰੁਪਈਆ ਜਿਹੜਾ ਵਾ ਉਹ ਥਰੂ ਫੋਰਨ ਜਿਹੜਾ ਵਾ ਐਂਟਰੀ ਦੇ ਜ਼ਰੀਏ ਜਿਹੜੇ ਇੱਕ ਸੌ ਇਕਤਾਲੀ ਕਰੋੜ ਰੁਪਏ ਜਿਹੜਾ ਵਾ ਉਹ ਜਿਹੜਾ ਜਮ੍ਹਾਂ ਹੁੰਦਾ। ਇਹਦੇ 'ਚ ਇਹ ਵੀ ਜ਼ਿਕਰ ਕੀਤਾ ਕਿ ਉਸ ਤੋਂ ਬਾਅਦ ਜਿਹੜਾ ਡਿਪੋਜ਼ਿਟ ਜਿਹੜੇ ਪੈਸੇ ਹੋਏ ਨੇ, ਉਹਦੇ ਬਾਰੇ ਵੀ ਜਦੋਂ ਐਸ I T ਨੇ Bikram Singh Majithia ਨੂੰ ਤਲਬ ਕੀਤਾ, ਉਦੋਂ ਜਿਹੜਾ ਵੀ ਉਹ ਆਪਣੇ ਜਿਹੜੇ ਸੋਰਸਸ ਨੇ ਕਿ ਇਹ ਪੈਸ ਇਨਕਮ ਦੇ ਜਿਹੜੇ ਸੋਰਸਸ ਸੀ, ਉਹ ਜਿਹੜੇ ਉਹਦੇ ਬਾਰੇ ਕੋਈ ਵੀ ਉਹ ਐਕਸਪਲੇਨੇਸ਼ਨ ਜਿਹੜੀ ਆ ਉਹ ਨਹੀਂ ਦੱਸੇ। ਉਹ ਲਿਖਦੇ ਨੇ ਐਫ I ਦੇ ਕਿ from the investigated it has been revealed that amount of ਦੋ ਸੌ ਛੱਤੀ ਕਰੋੜ ਅਪਰੋਕਸੀਮੇਟਲੀ, ਜਿਹੜੀ ਡਿਟੇਲ ਅਨੈਕਸਚਰ ਤਿੰਨ ਦੇ ਵਿੱਚ ਲਿਖਿਆ ਗਿਆ, ਉਹ ਵੀ ਜਿਹੜੀ has been credit to the account of Saraya for which there is no disclosure oblique explanation in the financial statement। ਜਿਹੜਾ ਦੋ ਸੌ ਛੱਤੀ ਕਰੋੜ ਰੁਪਏ ਦਾ ਵੀ ਜਿਹੜਾ ਐਂਟਰੀ ਆ, ਉਹਦੇ ਬਾਰੇ ਵੀ ਕੋਈ ਜ਼ਿਕਰ ਨਹੀਂ ਹੈ। ਉਹਦੇ 'ਚ ਲਿਖਿਆ ਗਿਆ ਕਿ ਜਿਹੜੀ ਇਸ ਤੋਂ ਇਲਾਵਾ ਉਹ ਲਿਖਦੇ ਨੇ ਕਿ ਜਦੋਂ ਇਨਵੈਸਟੀਗੇਸ਼ਨ ਹੋਈ ਆ ਉਹਦੇ 'ਚ ਦੱਸਿਆ ਜਾ ਰਿਹਾ ਕਿ ਜਿਹੜੀ ਹੁਣ ਤੱਕ ਜਿਹੜੀ ਪੰਜ ਸੌ ਚਾਲੀ ਕਰੋੜ ਰੁਪਏ ਜਿਹੜਾ has been generated illegally through the illicit enrichment uh, means which amount to illicit enrichment uh, of the resources by using his influences as a public servant, being the M L A and the holding of cabinet post in the erstwhile Punjab government. ਜਿਹੜੇ ਪੰਜ ਸੌ ਚਾਲੀ ਕਰੋੜ ਰੁਪਏ ਦਾ ਇਸ ਐਫ ਆਈ ਆਰ ਦੇ ਵਿੱਚ ਦੋਸ਼ ਲੱਗੇ ਨੇ ਕਿ ਜਿਹੜੀ ਗੈਰ ਕਾਨੂੰਨੀ ਤੌਰ ਤੇ ਕਮਾਈ ਜਾਂ ਅਮੀਰੀ ਦਾ ਜ਼ਿਕਰ ਕੀਤਾ ਜਾ ਰਿਹਾ, ਉਹਦੇ ਦੇ ਵਿੱਚ ਇਹ ਜ਼ਿਕਰ ਕੀਤਾ ਹੈ ਕਿ ਇਹ ਜਿਹੜਾ ਵਾ ਉਸਨੇ ਆਪਣੇ ਪ੍ਰਭਾਵ ਇੱਕ ਐਮ ਐਲ ਏ ਹੋਣ ਦੇ ਨਾਤੇ ਜਾਂ ਉਸ ਸਮੇਂ ਦੀ ਸਰਕਾਰ ਦੇ ਵਿੱਚ ਇੱਕ ਕੈਬਨਿਟ ਮਿਨਿਸਟਰ ਹੋਣ ਦੇ ਨਾਤੇ ਇਹ ਜ਼ਿਕਰ ਕੀਤਾ ਗਿਆ। ਔਰ ਇਹ ਵੀ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ 'ਚ ਉਹਨਾਂ ਦੱਸਿਆ ਕਿ ਜਿਹੜੀ ਗੈਰ ਕਾਨੂੰਨੀ ਇਹ ਕਮਾਈ ਆ ਜਿਹੜੀ ਆ, ਉਹਦਾ ਇਹ ਜ਼ਿਕਰ ਕੀਤਾ ਗਿਆ ਕਿ ਇਹ ਜਿਹੜੇ ਉਹਦੇ ਡੀਏ ਦੇ ਕੇਸ ਦੇ ਵਿੱਚ ਇੱਕ ਵੱਡਾ vigilance ਦੇ ਮੁਤਾਬਕ ਜਿਹੜਾ ਇਹ ਸਬੂਤ ਆ। ਉਹ ਵੀ ਲਿਖਿਆ ਕਿ ਇਹਦੇ 'ਚ further investigation has revealed that that company were incorporated which have been utilized for the purpose of siphoning of the fund, and such shell companies are in the control of several individuals who appear to be serving as a dummy director in the company actually controlled by Bikram Singh Majithia. ਜ਼ਿਕਰ ਕੀਤਾ ਜਾ ਰਿਹਾ ਕਿ ਇਹਦੇ ਚ ਅਜਿਹੀਆਂ ਕੰਪਨੀਆਂ ਦੇ ਵਿੱਚ ਜਿਹੜਾ ਫੰਡਾਂ ਦਾ ਜਾਂ ਹੋਰ ਕੰਮ ਹੋਇਆ, ਉਹਦੇ ਚ ਕਈ ਡੰਮੀ ਡਾਇਰੈਕਟਰ ਵੀ ਬਣਾਏ ਗਏ ਨੇ, ਜਦ ਕਿ ਅਸਲ ਮਾਇਨੇ ਦੇ ਵਿੱਚ ਕੰਟਰੋਲ ਇਸ ਕੰਪਨੀ ਤੇ Bikram Singh Majithia the. These individuals do not appear to have independent financial capacity to invest in or manage such such substantial business interest. ਕਿ ਇੱਕ ਜਿਹੜੇ ਡੰਮੀ ਆ, ਉਹਨਾਂ ਦੀ ਕੋਈ ਇੰਨੀ ਹੈਸੀਅਤ ਨਹੀਂ ਕਿ ਇਸ ਵੱਡੇ ਪੱਧਰ ਤੇ ਇਹੋ ਜਿਹੀਆਂ ਕੰਪਨੀਆਂ ਦੇ ਵਿੱਚ ਉਹ ਇਨਵੈਸਟ ਕਰ ਸਕਣ। ਇਹਦੇ 'ਚ ਹੋਰ ਵੀ ਲਿਖਿਆ ਗਿਆ, the asset created and the expense incurred by the accused Bikram Singh Majithia for the period from ਦੋ ਹਜ਼ਾਰ ਸੱਤ ਤੋਂ ਬਾਰਾਂ show that there is no explanation for the source of income for the acquiring the assets. ਪਹਿਲਾਂ ਇਹਦੇ 'ਚ ਜ਼ਿਕਰ ਕੀਤਾ ਜਾ ਰਿਹਾ ਹੈ total income reference income tax return from financial year ਦੋ ਹਜ਼ਾਰ ਸੱਤ ਤੋਂ ਤੋਂ ਲੈ ਕੇ ਗਿਆਰਾਂ ਬਾਰਾਂ and the statement provide by Bikram Singh Majithia, ਉਹ ਬਣਦੀ ਹੈ ਇਕਿਆਸੀ ਲੱਖ ਛੇ ਹਜ਼ਾਰ ਛੇ ਸੌ ਪਝੱਤਰ ਰੁਪਏ। ਦੂਜਾ ਲਿਖਿਆ ਜਾਂਦਾ ਹੈ, increase in assets and detail in the election affidavit of Bikram Singh Majithia and his wife and their income tax return ਦੋ ਕਰੋੜ ਦਸ ਲੱਖ ਉਣੰਜਾ ਹਜ਼ਾਰ ਅੱਠ ਸੌ ਇੱਕ ਰੁਪਏ।
ਫਿਰ ਤੀਜਾ ਪੈਰਾ ਲਿਖਿਆ ਜਾਂਦਾ ਕਿ total expense for the said period is disclosed ਅਠਾਰਾਂ ਲੱਖ ਦਸ ਹਜ਼ਾਰ ਅੱਠ ਸੌ ਛਿਆਹਠ ਰੁਪਏ। ਉਸ ਤੋਂ ਅੱਗੇ ਲਿਖਿਆ ਜਾਂਦਾ ਕਿ total asset expenses above the income for which there is no sources provided or explanation, ਜਿਹਦੇ 'ਚ ਲਿਖਿਆ ਜਾ ਰਿਹਾ ਹੈਗਾ ਕਿ ਇੱਕ ਕਰੋੜ ਸੰਤਾਲੀ ਲੱਖ ਤਰਵੰਜਾ ਹਜ਼ਾਰ ਨੌ ਸੌ ਬਾਨਵੇਂ ਰੁਪਏ ਇਹਦੇ 'ਚ ਜ਼ਿਕਰ ਕੀਤਾ ਗਿਆ। ਇਹਦੇ 'ਚ ਇਹ ਵੀ ਲਿਖਿਆ ਗਿਆ ਕਿ the in the income of tax return of Ganieve Kaur for financial year ਵੀਹ ਸੌ ਬਾਰਾਂ ਵੀਹ ਸੌ ਤੇਰਾਂ and ਵੀਹ ਸੌ ਤੇਰਾਂ ਵੀਹ ਸੌ ਚੌਦਾਂ show that some business in the service sector has been started and in the said proprietary firm in the capital of the one crore ਰੁਪਏ approximate has been mentioned, for which no proper explanation has been provided. On analysis in the income tax return of the relevant period, the said amount is without any sources and was ne- neither disclosed in the F I R nor in the bank statement. It has been revealed that the investigation that huge amount of cash has been received by Bikram Singh Majithia and said cash amount for which the sources has not been disclosed is linked to the illegal amount generated, and the said amount which has been generated illegally is the sources of the said capital of the amount of R S one crore approximately. This amount has already been taken into calculation in the point number three. ਅੱਗੇ ਵੀ ਲਿਖਿਆ ਜਾ ਰਿਹਾ ਹੈ, the illegal money generated by Bikram Singh Majithia through illicit means by using his influence as a cabinet minister, through which has been able to generate a huge amount of the illegal cash which through inter-transfer to the shell companies have been siphoned off for the purpose of acquired illegal assets. From the investigation conducted so far, the limited details of the assets which have been surfaced show that the same has been acquired in the illegal manner, as there has been no proper sources of explanation for acquiring, acquiring the said assets. The assets, both immovable and movable, in the name of Bikram Singh Majithia and his wife uh, Ganieve Kaur ha- have increased substantially, for which no legitimate sources of income has been provided. The explanation oblique statement provided to the S I T, it is a baseless and cannot be considered as the unrealistic figure have been mentioned. That the investigation till now has revealed that there are D A or Benami assets which have been acquired by Bikram Singh Majithia, Ganieve Kaur and other family members for which there is no legitimate sources of income provided by them. The said assets have been acquired through illegal money generated through illicit means. The evidence collected strongly indicate toward potential violation of Prevention of Corruption Act nineteen eighty-eight, revealing that possession of D A asset, and in the view of the foregoing facts and circumstance, it is a require, requested that a detailed investigation may be ordered into the D A of the Bikram Singh Majithia under relevant provision of law. ਅੱਗੇ ਪੰਜਾਬੀ ਚ ਲਿਖਿਆ, ਅਜਿਹਾ ਕਰਕੇ Bikram Singh Majithia ਪੁੱਤਰ ਸਤਿਆਜੀਤ ਸਿੰਘ ਮਜੀਠੀਆ ਨੇ ਪਹਿਲੀ ਨਜ਼ਰੇ ਜੁਰਮ ਅੰਡਰ ਸੈਕਸ਼ਨ ਤੇਰਾਂ ਇੱਕ ਬੀ, ਤੇਰਾਂ ਦੋ ਪੀਸੀ ਐਕਟ ਉੱਨੀ ਸੌ ਅਠਾਸੀ and amendment by P C Act ਦੋ ਹਜ਼ਾਰ ਅਠਾਰਾਂ ਦਾ ਕੀਤਾ ਹੈ। ਤਫਤੀਸ਼ ਦੌਰਾਨ ਜੇਕਰ ਕਿਸੇ ਹੋਰ ਦਾ ਰੋਲ ਸਾਹਮਣੇ ਆਉਂਦਾ ਹੈ ਤਾਂ ਉਸ ਨੂੰ ਤਫਤੀਸ਼ ਵਿੱਚ ਵਿਚਾਰਿਆ ਜਾਵੇਗਾ। ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੀ ਰਿਪੋਰਟ ਨੰਬਰ ਦੋ ਸੌ ਬਾਨਵੇਂ ਐਸਆਈਟੀ ਮਿਤੀ ਸੱਤ ਜੂਨ ਵੀਹ ਸੌ ਪੱਚੀ ਅਤੇ ਦਸਤਾਵੇਜ਼ ਨੱਥੀ ਹਨ। ਇਸ ਲਈ ਬਰਾਏ ਦਾਇਰੀ ਮੁਕੱਦਮਾ ਬਰਖਲਾਫ Bikram Singh Majithia ਪੁੱਤਰ ਸਤਿਆਜੀਤ ਸਿੰਘ ਮਜੀਠੀਆ ਉਕਤ ਦੇ ਦਰਜ ਕਰਾਉਣ ਲਈ ਰੁੱਕਾ ਹੱਥੀ ਏਐਸਆਈ ਲੋਕਲ ਰੈਂਕ ਤਰਸੇਮ ਸੀ ਨੰਬਰ ਇਹਨਾਂ ਦੇ ਥਾਣਾ vigilance bureau ਫੇਸ ਇੱਕ ਪੰਜਾਬ ਐਟ ਮੋਹਾਲੀ ਵਿਖੇ ਭੇਜਿਆ ਜਾ ਰਿਹਾ। ਮੁਕੱਦਮਾ ਦਰਜ ਕਰਕੇ ਮੁਕੱਦਮਾ ਨੰਬਰ ਤੋਂ ਜਾਣੂ ਕੀਤਾ ਜਾਵੇ ਤੇ ਸਪੈਸ਼ਲ ਰਿਪੋਰਟਾਂ ਜਾਰੀ ਕੀਤੀਆਂ ਜਾਣ। ਤਫਤੀਸ਼ ਉਹ ਖੁਦ ਕਰਨਗੇ, ਮਤਲਬ ਜਿਹੜੇ ਸ਼ਿਕਾਇਤਕਰਤਾ ਨੇ ਸਵਰਨਦੀਪ ਸਿੰਘ, ਉਹ ਲਿਖਦੇ ਨੇ ਕਿ ਉਹ ਖੁਦ ਕਰਨਗੇ। ਅੱਗੇ ਸਿਗਨੇਚਰ ਨੇ ਸਵਰਨਦੀਪ ਸਿੰਘ ਪੀਪੀਐਸ, ਸਹਾਇਕ Inspector General Police, Vigilance Bureau, Flying Squad ਇੱਕ, ਪੰਜਾਬ, ਮੋਹਾਲੀ, ਮਿਤੀ ਪੱਚੀ ਜੂਨ ਵੀਹ ਸੌ ਪੱਚੀ, ਸਮਾਂ ਸਾਢੇ ਚਾਰ ਵਜੇ। ਇਹ ਜਿਹੜਾ ਹੁਣ Bikram Singh Majithia ਖਿਲਾਫ ਜਿਹੜਾ ਐਫ ਆਈ ਆਰ ਦਰਜ ਕੀਤੀ ਗਈ, ਉਹ ਤੁਹਾਨੂੰ ਪੜ੍ਹ ਕੇ ਸੁਣਾਈ। ਹਾਲਾਂਕਿ ਕਾਫੀ ਧੁੰਦਲੀ ਸੀ, ਲੇਕਿਨ ਕੁਝ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹਦੇ 'ਚ ਜਿਹੜੇ ਰੈਲੇਵੈਂਟ ਜਿਹੜੇ ਵਿਜੀਲੈਂਸ ਦੀ ਜਾਂਚ ਦੇ ਵਿੱਚ ਜਾਂ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਬਣੀ, ਉਹਦੇ 'ਚ ਜ਼ਿਕਰ ਕੀਤਾ ਗਿਆ। ਹੁਣ ਦੇਖਦੇ ਹਾਂ ਕਿ Bikram Singh Majithia ਨੂੰ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਡੀਏ ਕੇਸ ਵਿੱਚ, ਮਤਲਬ ਸਰੋਤਾਂ ਤੋਂ ਵੱਧ ਆਮਦਨ ਦੇ ਕੇਸ ਵਿੱਚ Bikram Singh Majithia ਨੂੰ ਗ੍ਰਿਫਤਾਰ ਕੀਤਾ। ਐਫ ਆਈ ਆਰ ਦੇ ਵਿੱਚ ਜ਼ਿਕਰ ਹੈ ਕਿ ਜੇ ਲੋੜ ਪਈ ਤੇ ਹੋਰ ਪਰਿਵਾਰਕ ਮੈਂਬਰਾਂ ਨੂੰ ਤਫਤੀਸ਼ ਲਈ ਬੁਲਾਇਆ ਜਾ ਸਕਦਾ ਤੇ ਕਈ ਕੰਪਨੀਆਂ ਦੇ ਵਿੱਚ ਡਾਇਰੈਕਟਰ Ganieve Kaur Majithia ਵੀ, ਉਹਨਾਂ ਦਾ ਵੀ ਜ਼ਿਕਰ ਕੀਤਾ ਗਿਆ। ਹੋ ਸਕਦਾ ਕਿ ਤਫਤੀਸ਼ ਦੌਰਾਨ Ganieve Kaur Majithia ਨੂੰ ਵੀ ਬੁਲਾਇਆ ਜਾ ਸਕਦਾ, ਜੋ ਸ਼੍ਰੋਮਣੀ ਅਕਾਲੀ ਦਲ ਦੇ ਮਜੀਠਾ ਹਲਕੇ ਤੋਂ ਐਮਐਲਏ, ਤੇ ਬਾਕੀ ਪਰਿਵਾਰਕ ਮੈਂਬਰਾਂ। ਕੀ ਬਾਕੀ ਪਰਿਵਾਰਕ ਮੈਂਬਰਾਂ ਦੇ ਵੀ Bikram Singh Majithia ਦੇ ਕੇਸ ਵਿੱਚ ਗ੍ਰਿਫਤਾਰੀ ਹੋਏਗੀ? ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab.